ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਤਿਲ ਮੂੰਗਫਲੀ ਤੇ ਨਾ ਖੋਏ ਦੀ ਨਾ ਬਰਫੀ ਬਣਾਵਾਂਗੇ ਆਪਾਂ, ਤੇ ਬਹੁਤ ਹੀ ਆਸਾਨ ਤਰੀਕਾ ਤੇ ਸਰਦੀਆਂ ਵਿੱਚ ਵਧੀਆ ਲੱਗਦੀ ਹੈ। ਇੱਧਰ ਆਪਾਂ 150 ਗ੍ਰਾਮ ਤੱਕ ਲਿਆ ਗੁੜ ਤੇ 100 ਗ੍ਰਾਮ ਲੈ ਲਿਆ ਆਪਾਂ ਖੋਆ, ਤੇ ਆਪਾਂ 100 ਗ੍ਰਾਮ ਹੀ ਲਏ ਆ ਸਫੇਦ ਤਿਲ। ਤੇ ਆਪਾਂ ਤਿਲ ਕੋਈ ਵੀ ਲੈ ਸਕਦੇ, ਕਿ ਇਸ ਤੋਂ ਜ਼ਿਆਦਾ ਸਫੇਦ ਹੁੰਦੇ ਉਹ ਵੀ ਲੈ ਸਕਦੇ ਆ। ਤੇ 50 ਗ੍ਰਾਮ ਲਈ ਆਪਾਂ ਮੂੰਗਫਲੀ। ਤੇ ਜੇ ਆਪਣੇ ਕੋਲੇ ਖੋਆ ਹੈ ਨਹੀਂ ਨਾ, ਤੇ ਆਪਾਂ ਜਦੋਂ ਤਿਲ ਭੁੰਨਦੇ ਤੇ ਵਿੱਚ ਇੱਕ ਮੁੱਠੀ ਭਰ ਕੇ ਆਪਾਂ ਕਾਜੂਆਂ ਦੀ ਪਾ ਸਕਦੇ ਆ, ਤੇ ਫੇਰ ਵੀ ਆਪਣੀ ਬਰਫੀ ਬਹੁਤ ਹੀ ਸਵਾਦ ਬਣ ਜੂਗੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਮੂੰਗਫਲੀ ਤੇ ਤਿਲਾਂ ਨੂੰ ਨਾ ਰੋਸਟ ਕਰਾਂਗੇ। ਹੁਣ ਨਾ ਆਪਾਂ ਮੂੰਗਫਲੀ ਨੂੰ ਭੁੰਨ ਲਾਂਗੇ। ਇਹਨੂੰ ਭੁੰਨਣ ਤੇ 2-3 ਮਿੰਟ ਲੱਗ ਜਾਣਗੇ। ਸਲੋ ਤੋਂ ਮੀਡੀਅਮ ਆਪਣਾ ਗੈਸ ਹੈ, ਤੇ ਇਹਨੂੰ ਆਪਾਂ ਹੁਣ ਸਵਾਰ ਕੇ ਭੁੰਨ ਲਾਂਗੇ। ਮੂੰਗਫਲੀ ਨੂੰ ਨਾ 3 ਤੋਂ 4 ਮਿੰਟ ਹੋ ਗਏ ਆਪਾਂ ਸਲੋ ਗੈਸ ਤੇ ਭੁੰਨੀ ਹੈ, ਤੇ ਬਹੁਤ ਸੋਹਣੀ ਭੁੱਜ ਗਈ ਹੈ। ਆਹ ਦੇਖੋ, ਛਿਲਕਾ ਲਹਿਣ ਲੱਗ ਗਿਆ। ਹੁਣ ਆਪਾਂ ਇਹਨੂੰ ਨਾ ਪਲੇਟ 'ਚ ਕੱਢ ਦਿੰਨੇ ਆ, ਤੇ ਜਦੋਂ ਠੰਡੀ ਹੋ ਗਈ ਫਿਰ ਆਪਾਂ ਇਹ ਛਿਲਕਾ ਲਾਹ ਕੇ ਤੇ ਗ੍ਰਾਈਂਡ ਕਰਾਂਗੇ। ਹੁਣ ਆਪਾਂ ਇਸੇ ਪੈਨ ਦੇ ਵਿੱਚ ਨਾ ਹੁਣ ਆਪਾਂ ਤਿਲ ਪਾ ਦਿਆਂਗੇ। ਹੁਣ ਆਪਾਂ ਤਿਲਾਂ ਨੂੰ ਵੀ ਸਲੋ ਤੋਂ ਮੀਡੀਅਮ ਗੈਸ ਤੇ ਆਪਾਂ ਇਹਨੂੰ ਰੋਸਟ ਕਰ ਲਾਂਗੇ। ਆਪਣੇ ਨਾ ਤਿਲ ਵੀ ਵਧੀਆ ਰੋਸਟ ਹੋ ਗਏ ਤੇ ਹੁਣ ਚਟਕਣ ਲੱਗ ਗਏ ਇਹ। ਤੇ ਆਪਣੇ ਵਿੱਚ ਨਾ ਕਾਲੇ ਤਿਲ ਵੀ ਹੈਗੇ ਆ ਤੇ ਦੂਸਰੇ ਵੀ ਘਸਮੈਲੇ ਜਿਹੇ ਆ, ਤੇ ਆਪਾਂ ਦੂਸਰੇ ਵਾਈਟ ਵੀ ਲੈ ਸਕਦੇ ਹਾਂ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ। ਇਹਨਾਂ ਨੂੰ ਹੁਣ ਆਪਾਂ ਪਲੇਟ 'ਚ ਕੱਢ ਲੈਂਦੇ, ਤੇ ਹੁਣ ਇਹਨਾਂ ਨੂੰ ਵੀ ਠੰਡਾ ਕਰਾਂਗੇ। ਜਦੋਂ ਠੰਡੇ ਹੋ ਗਏ ਨਾ ਮੂੰਗਫਲੀ ਤੇ ਤਿਲ, ਫਿਰ ਆਪਾਂ ਇਹਨਾਂ ਨੂੰ ਪੀਸਾਂਗੇ। ਆਪਣੀ ਨਾ ਮੂੰਗਫਲੀ ਠੰਡੀ ਹੋ ਗਈ ਹੈ, ਛਿਲਕਾ ਲਾਹ ਲਿਆ ਆਪਾਂ। ਹੁਣ ਆਪਾਂ ਇਹਨੂੰ ਨਾ ਗ੍ਰਾਈਂਡ ਕਰਾਂਗੇ, ਤੇ ਗ੍ਰਾਈਂਡ ਨਾ ਆਪਾਂ ਲਗਾਤਾਰ ਨਹੀਂ ਕਰਨਾ, ਤੇ ਆਪਾਂ ਚਲਾ ਲਈ ਤੇ ਇਸ ਤਰ੍ਹਾਂ ਕਰਕੇ ਬੰਦ ਕਰਤੀ, ਫਿਰ ਚਲਾ ਲਈ, ਫੇਰ ਬੰਦ ਕਰਤੀ, ਇਸ ਤਰ੍ਹਾਂ ਕਰਾਂਗੇ ਆਪਾਂ। ਆਪਾਂ ਨਾ ਮੂੰਗਫਲੀ ਗ੍ਰਾਈਂਡ ਕਰ ਲਈ ਆ, ਦੇਖੋ ਬਹੁਤ ਵਧੀਆ ਹੋ ਗਈ ਨਾ। ਜੇ ਆਪਾਂ ਲਗਾਤਾਰ ਚਲਾਵਾਂਗੇ ਨਾ ਫੇਰ ਇਹਦਾ ਤੇਲ ਨਿਕਲਿਆ ਹੁੰਦਾ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਾਂਗੇ, ਤੇ ਹੁਣ ਪਲੇਟ 'ਚ ਕੱਢ ਕੇ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਤਿਲ। ਤਿਲ ਵੀ ਆਪਾਂ ਉਸ ਤਰ੍ਹਾਂ ਹੀ ਗ੍ਰਾਈਂਡ ਕਰਾਂਗੇ, ਜਿਵੇਂ ਆਪਾਂ ਮੂੰਗਫਲੀ ਕਰੀਏ ਨਾ ਉਵੇਂ ਹੀ ਗ੍ਰਾਈਂਡ ਕਰ ਲਾਂਗੇ ਆਪਾਂ। ਆਪਣੇ ਨਾ ਤਿਲ ਵੀ ਪੀਸ ਕੇ ਤਿਆਰ ਹੋ ਗਿਆ, ਦੇਖੋ ਬਹੁਤ ਸੋਹਣੇ ਪੀਸੇ ਗਏ ਨਾ। ਹੁਣ ਇਹਦਾ ਵੀ ਤੇਲ ਨਹੀਂ ਨਿਕਲਿਆ, ਤੇ ਹੁਣ ਆਪਾਂ ਮੂੰਗਫਲੀ ਦੇ ਨਾਲ ਹੀ ਇਹਨਾਂ ਨੂੰ ਕੱਢ ਦਿਆਂਗੇ।
ਤੇ ਹੁਣ ਬਣਾਵਾਂਗੇ ਆਪਾਂ ਚਾਸ਼ਨੀ। ਜੇ ਆਪਣਾ ਗੁੜ ਸਾਫ਼ ਹੋਵੇ ਨਾ, ਫਿਰ ਤਾਂ ਆਪਾਂ 2 ਚਮਚੇ ਹੀ ਪਾ ਸਕਦੇ ਹਾਂ। ਤੇ ਹੁਣ ਨਾ ਆਪਾਂ ਗੁੜ ਨੂੰ ਛਾਣਨਾ ਹੈ। ਤੇ ਹੁਣ ਜਦੋਂ ਪਾਣੀ ਤਾਂ ਕਰਕੇ ਆਪਾਂ ਜ਼ਿਆਦਾ ਪਾਇਆ, ਤੇ ਫਿਰ ਆਪਾਂ ਚਾਸ਼ਨੀ ਬਣਾ ਲਾਂਗੇ। ਹੁਣ ਜਦੋਂ ਆਪਣਾ ਗੁੜ ਮੈਲਟ ਹੋ ਗਿਆ ਤੇ ਫਿਰ ਆਪਾਂ ਇਹਨੂੰ ਛਾਣ ਲਾਂਗੇ। ਗੁੜ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਨਾ ਦੂਸਰਾ ਪੈਨ ਲੈ ਲਾਂਗੇ, ਇਹਦੇ ਵਿੱਚ ਛਾਣ ਲਾਂਗੇ ਹੁਣ ਆਪਾਂ ਇਹਨੂੰ। ਆਹ ਦੇਖੋ, ਵਿੱਚੋਂ ਇਹ ਜਿਹਾ ਕੁਛ ਨਿਕਲਦਾ ਗੁੜ ਦੇ। ਤੇ ਗੁੜ ਆਪਾਂ ਨੂੰ ਛਾਣਨਾ ਨਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਇਹਦੀ ਚਾਸ਼ਨੀ ਬਣਾ ਲਾਂਗੇ ਇੱਕ ਤਾਰ ਦੀ। ਆਪਾਂ ਨਾ ਚਾਸ਼ਨੀ ਚੈੱਕ ਕਰਾਂਗੇ। ਥੋੜ੍ਹਾ ਜਿਹਾ ਠੰਡਾ ਹੋ ਜਾਂਦੇ, ਤੱਤੀ ਹੈ ਹਜੇ ਤੱਕ। ਆਹ ਦੇਖੋ, ਆਹ ਦੇਖੋ, ਆਹ ਚਾਸ਼ਨੀ ਨਾ ਤਾਰ ਬਣ ਗਈ ਵਧੀਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਆਹ ਜਿਹੜਾ ਖੋਆ ਆਪਣੇ ਕੋਲ, ਇਹ ਪਾ ਦਿਆਂਗੇ ਆਪਾਂ। ਕਈ ਵਾਰ ਖੋਆ ਨਹੀਂ ਵੀ ਹੁੰਦਾ, ਤੁਹਾਨੂੰ ਦੱਸਿਆ ਸੀ ਮੈਂ, ਕਾਜੂ ਵੀ ਪਾ ਸਕਦੇ ਹਾਂ ਆਪਾਂ, ਆਪਣਾ ਤਿਲਾਂ ਦੇ ਨਾਲ ਰੋਸਟ ਕਰਕੇ ਤੇ ਗ੍ਰਾਈਂਡ ਕਰ ਸਕਦੇ ਹਾਂ। ਤੇ ਜੇ ਕਾਜੂ ਵੀ ਹੈ ਨਹੀਂ, ਫਿਰ ਆਪਾਂ ਥੋੜ੍ਹੇ ਜਿਹੇ ਦੁੱਧ ਦਾ ਪਨੀਰ ਕੱਢ ਕੇ ਨਾ ਪਨੀਰ ਨੂੰ ਗ੍ਰਾਈਂਡ ਕਰ ਲਓ ਤੇ ਉਹ ਵੀ ਇਹਦੇ ਵਿੱਚ ਪਾ ਕੇ ਆਪਾਂ ਤੇ ਵਧੀਆ ਆਪਣੀ ਬਰਫੀ ਤਿਆਰ ਹੋ ਜਾਊਗੀ। ਹੁਣ ਆਪਾਂ ਇਹਨੂੰ ਆਪਣੇ ਖੋਏ ਨੂੰ ਨਾ ਇਹਦੇ ਵਿੱਚ ਮਿਕਸ ਕਰ ਦਿਆਂਗੇ। ਆਪਾਂ ਨਾ ਖੋਆ ਤਾਂ ਮਿਕਸ ਕਰ ਲਿਆ ਤੇ ਹੁਣ ਵਿੱਚ ਆਹ ਪਾ ਦਿਆਂਗੇ ਆਪਣਾ ਤਿਲ ਤੇ ਮੂੰਗਫਲੀ। ਹੁਣ ਆਪਾਂ ਇਹਨੂੰ ਵਿੱਚ ਮਿਲਾ ਦਿਆਂਗੇ। ਗੈਸ ਆਪਣਾ ਸਲੋ ਹੈ। ਆਪਾਂ ਨਾ ਇਹਨੂੰ ਮਿਕਸ ਕਰਤਾ ਤੇ ਇਕੱਠਾ ਹੋ ਗਿਆ। ਤੇ ਹੁਣ ਆਪਾਂ ਨਾ ਗੈਸ ਬੰਦ ਕਰ ਦਾਂਗੇ, ਇਹਨੂੰ ਬਹੁਤ ਜ਼ਿਆਦਾ ਨਹੀਂ ਪਕਾਉਂਦੇ। ਤੇ ਆਪਣੀ ਇੱਕ ਤਾਰ ਦੀ ਚਾਸ਼ਨੀ ਆ, ਫਿਰ ਇਹ ਨਾ ਥੋੜ੍ਹੀ ਜਿਹੀ ਹਾਰਡ ਹੋ ਜੂਗੀ, ਮਤਲਬ ਵੀ ਨਾ ਸਖਤ ਹੋ ਜਾਂਦੀ ਹੈ ਫਿਰ। ਹੁਣ ਆਪਾਂ ਇਹਦੇ ਵਿੱਚ ਪੈਨ 'ਚ ਥੋੜ੍ਹੀ ਜਿਹੀ ਠੰਡੀ ਕਰਕੇ ਨਾ ਤੇ ਫਿਰ ਆਪਾਂ ਪਲੇਟ ਦੇ ਵਿੱਚ ਇਹਨੂੰ ਜੰਮਣ ਵਾਸਤੇ ਪਾ ਦਿਆਂਗੇ। ਬਸ ਥੋੜ੍ਹੀ ਜਿਹੀ ਠੰਡੀ ਕਰਾਂਗੇ ਆਪਾਂ 1-2 ਮਿੰਟ ਇਹਨੂੰ। ਆਪਾਂ ਨਾ 2 ਕੁ ਮਿੰਟ ਪੈਨ ਦੇ ਵਿੱਚ ਚਲਾ ਲਿਆ ਸੀ ਇਹਨੂੰ, ਥੋੜ੍ਹਾ ਜਿਹਾ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਕੱਢ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਚਮਚੇ ਨਾਲ, ਚਮਚੇ ਦੇ ਆਪਾਂ ਇੱਧਰ ਘਿਓ ਲਾ ਲਿਆ ਤੇ ਇਹਨੂੰ ਇਸ ਤਰ੍ਹਾਂ ਫੈਲਾ ਦਿਆਂਗੇ ਆਪਾਂ ਪਲੇਟ ਦੇ ਵਿੱਚ।
ਆਪਾਂ ਜੀ ਪਲੇਟ ਦੇ ਵਿੱਚ ਨਾ ਬਰਫੀ ਸੈੱਟ ਕਰਤੀ ਹੈ ਤੇ ਹੁਣ ਆਪਾਂ ਇਹਦੇ ਉੱਤੇ ਨਾ ਕਾਜੂ ਜਾਂ ਬਦਾਮ ਕੁਝ ਵੀ ਲਾਉਣੇ ਆ, ਉਹ ਆਪਾਂ ਲਾ ਸਕਦੇ ਹਾਂ। ਮੈਂ ਨਾ ਉੱਤੇ ਬਦਾਮ ਲਾਉਂਗੀ, ਆਪਾਂ ਪਿਸਤੇ ਵੀ ਲਾ ਸਕਦੇ ਹਾਂ, ਕੁਝ ਵੀ ਲਾ ਲਓ ਡਰਾਈ ਫਰੂਟ, ਤੇ ਤਿਲ ਵੀ ਲਾ ਸਕਦੇ ਹਾਂ ਆਪਾਂ। ਤਿਲ ਸਾਬਤੇ ਰੱਖ ਕੇ ਨਾ ਤੇ ਤਿਲ ਵੀ ਲਾ ਸਕਦੇ ਹਾਂ, ਉਹ ਆਪਦੀ ਇੱਛਾ, ਜਿਹੜਾ ਮਰਜ਼ੀ ਡਰਾਈ ਫਰੂਟ ਲਾ ਦਿਓ। ਹੁਣ ਆਪਾਂ ਉੱਤੋਂ ਥੋੜ੍ਹਾ ਥੋੜ੍ਹਾ ਦਬਾ ਦਿਆਂਗੇ ਇਹਨੂੰ, ਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਨਾ ਤੇ ਫਿਰ ਆਪਾਂ ਇਹਦੇ ਕੱਟ ਲਾ ਦਿਆਂਗੇ। ਹੁਣ ਆਪਾਂ ਠੰਡੀ ਹੋਣ ਦੀ ਵੇਟ ਕਰਾਂਗੇ। ਆਪਣੀ ਬਰਫੀ ਨਾ ਠੰਡੀ ਹੋ ਗਈ ਗੁੜ ਵਾਲੀ, ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਚੌਰਸ ਕੱਟ ਲਓ, ਭਲਾ ਕੋਈ ਵੀ ਸ਼ੇਪ ਇਹਨਾਂ ਦੀ ਕੱਟ ਸਕਦੇ ਹਾਂ ਆਪਾਂ ਬਰਫੀ ਦੀ। ਆਪਾਂ ਕੱਟ ਲਾ ਲਿਆ। ਹੁਣ ਆਪਾਂ ਬਰਫੀ ਵਿੱਚੋਂ ਕੱਢਦੇ ਹਾਂ ਪੀਸ। ਪਹਿਲਾ ਪੀਸ ਕੱਢਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ, ਫਿਰ ਤਾਂ ਬਾਅਦ 'ਚ ਨਿਕਲ ਆਉਂਦੇ। ਆਪਾਂ ਥੋੜ੍ਹਾ ਜਿਹਾ ਨਾ ਇਹਨੂੰ ਪਲੇਟ ਨੂੰ ਜਦੋਂ ਗਰਮ ਕਰ ਲਈਏ ਤਾਂ ਫਿਰ ਥੱਲੇ ਘਿਓ ਜੰਮ ਜਾਂਦਾ ਨਾ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਕੱਟਣ ਵਿੱਚੋਂ ਕੱਢਣ ਦੀ। ਪਲੇਟ ਨੂੰ ਥੋੜ੍ਹੀ ਜਿਹੀ ਗਰਮ ਕਰ ਲਿਓ ਤੇ ਵਿੱਚੋਂ ਵਧੀਆ ਨਿਕਲ ਆਉਂਦੇ ਆ ਪੀਸ। ਆ ਦੇਖੋ ਆਪਣੀ ਬਰਫੀ ਦੇ ਨਾ ਬਹੁਤ ਵਧੀਆ ਪੀਸ ਨਿਕਲੀ ਜਾਂਦੇ ਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ ਪੀਸ ਕੱਢ ਲਾਂਗੇ। ਆਪਾਂ ਨਾ ਪਲੇਟ ਥੋੜ੍ਹੀ ਜਿਹੀ ਗਰਮ ਕਰ ਲਈ ਹੈ, ਤਾਂ ਦੇਖੋ ਬਹੁਤ ਆਸਾਨੀ ਨਾਲ ਨਿਕਲ ਜਾਂਦੀ। ਜਿਹੜਾ ਆਪਾਂ ਥੱਲੇ ਘਿਓ ਨਾਲ ਗਰੀਸ ਕਰਦੇ ਆ ਨਾ, ਉਹ ਫਿਰ ਘਿਓ ਜੰਮ ਜਾਂਦਾ ਤੇ ਉਹਦੇ ਨਾਲ ਫਿਰ ਨਿਕਲਦੀਆਂ ਨਹੀਂ ਗੀਆਂ। ਤੇ ਹੁਣ ਬਹੁਤ ਹੀ ਆਸਾਨੀ ਨਾਲ ਆਪਣੀਆਂ ਬਰਫੀ ਵਿੱਚੋਂ ਨਿਕਲੇ ਗੁੜ ਵਾਲੀ, ਤੇ ਬਹੁਤ ਹੀ ਹੈਲਦੀ ਆ ਤੇ ਟੇਸਟੀ ਬਣੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਘਰੇ ਤੇ ਆਪ ਖਾਇਓ, ਨਾਲੇ ਬੱਚਿਆਂ ਨੂੰ ਖਵਾਇਓ। ਸਪੈਸ਼ਲ ਸਰਦੀਆਂ ਵਾਸਤੇ ਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।